ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਨਵੇਂ ਕਾਨੂੰਨਾਂ ਦੀਆਂ ਕਾਪੀਆਂ ਬਟਾਲਾ ਦੇ ਸੁੱਖਾ ਸਿੰਘ ਮੁਤਾਬਕ ਸਿੰਘ ਚੌਂਕ ਵਿੱਚ ਸਾੜੀਆਂ ਗਈਆਂ। ਇਸ ਮੌਕੇ ਗੱਲਬਾਤ ਦੌਰਾਨ ਕਿਸਾਨਾਂ ਨੇ ਕਿਹਾ ਕਿ ਜੋ ਕਾਨੂੰਨ ਅਸੀਂ ਰੱਦ ਕਰਵਾ ਕੇ ਆਏ ਸਾਂ, ਉਹਨਾਂ ਕਾਨੂੰਨਾਂ ਨੂੰ ਕੇਂਦਰ ਸਰਕਾਰ ਦੁਬਾਰਾ ਲਾਗੂ ਕਰਨ ਜਾ ਰਹੀ ਹੈ, ਜੋ ਸਰਾਸਰ ਸਾਡੀ ਰੋਟੀ ਤੇ ਡਾਕਾ ਹੈ। ਅਸੀਂ ਇਹ ਡਾਕਾ ਕਦੀ ਵੀ ਵੱਜਣ ਨਹੀਂ ਦੇਵਾਂਗੇ।
ਪਹਿਲੀ ਗੱਲ ਸ਼ੁਭ ਨਾਮ ਦੱਸ ਦਿਓ। ਦੂਜਾ ਮੇਰਾ ਸਵਾਲ ਇਹ ਹੈ ਕਿ ਕਿਸਾਨ ਹਰ ਤਿਉਹਾਰ ਤੇ ਆਪਣੀਆਂ ਮੰਗਾਂ ਲੈ ਕੇ ਧਰਨਾ ਪ੍ਰਦਰਸ਼ਨ ਕਰਦੇ ਰਹਿੰਦੇ ਆ। ਦੀਵਾਲੀ ਤੇ ਵੀ ਬੈਠੇ ਸੀ ਤੁਸੀਂ ਔਰ ਹੁਣ ਵੀ ਅੱਜ ਲੋਹੜੀ ਮਨਾ ਰਿਹਾ ਪੂਰਾ ਦੇਸ਼, ਤੇ ਕਿਸਾਨ ਫਿਰ ਕਿਸ ਤਰ੍ਹਾਂ ਦੀ ਲੋਹੜੀ ਮਨਾ ਰਿਹਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਹਰਦੀਪ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ, ਜ਼ਿਲ੍ਹਾ ਕੈਸ਼ੀਅਰ ਗੁਰਦਾਸਪੁਰ। ਅੱਜ ਲੋਹੜੀ, ਲੋਕ ਤੇ ਲੋਹੜੀ ਮਨਾਉਣ ਰਹੇ ਆ, ਪਰ ਕਿਸਾਨ ਇਹ ਜਿਹੜਾ ਵਾ ਇਹਨਾਂ ਦੇ ਪੁਤਲੇ ਫੂਕ ਰਿਹਾ, ਇਹਨਾਂ ਦੀਆਂ ਕਾਪੀਆਂ ਸਾੜ ਰਿਹਾ ਕਾਨੂੰਨਾਂ ਦੀਆਂ। ਉਹ ਕਿਉਂ ਸਾੜ ਰਿਹਾ? ਵੀ ਲੋਕਾਂ ਨੂੰ ਭੁਲੇਖਾ ਪਾ ਕੇ ਇਹ ਲੋਕ ਵੀ ਅਸੀਂ ਬਹੁਤ ਤਰੱਕੀ ਕੀਤੀ, ਬੜੇ ਖੁਸ਼ਹਾਲ ਕਰਦੇ ਆ, ਪਰ ਜੋ ਇਹਨਾਂ ਖੁਸ਼ਹਾਲੀ ਕੀਤੀ ਆ ਇਹਨਾਂ ਨੇ, ਉਹ ਚੰਦ ਘਰਾਣਿਆਂ ਦੀ, ਅਡਾਨੀਆਂ ਅੰਬਾਨੀਆਂ ਦੀ ਖੁਸ਼ਹਾਲੀ ਕਰਕੇ ਤੇ ਲੋਕਾਂ ਨੂੰ ਭੁਲੇਖੇ 'ਚ ਰੱਖਦੇ ਵੀ ਬਹੁਤ ਵਿਕਾਸ ਕਰਤਾ ਹਾਂ ਤੁਹਾਡਾ ਤੇ ਤੁਸੀਂ ਜੀ ਬੜੇ ਖੁਸ਼ਹਾਲ ਜੇ। ਇਸ ਕਰਕੇ ਲੋਹੜੀ ਦਾ ਜਾਂ ਦੀਵਾਲੀ ਦਾ ਤਿਉਹਾਰ ਅਸੀਂ ਚੁਣਦੇ ਹਾਂ ਵੀ ਜਿਹੜੀ ਦੀਵਾਲੀ ਵੀ ਸਾਡੇ ਵਾਸਤੇ ਕਾਲੀ ਆ ਤੇ ਲੋਹੜੀ ਵੀ ਕਾਲੀ ਆ, ਕਿਉਂਕਿ ਸਾਡਾ ਕੋਈ ਵਿਕਾਸ ਨਹੀਂ ਹੋਇਆ। ਵਿਕਾਸ ਇਹ ਕਰਦੇ ਚੰਦ ਘਰਾਣਿਆਂ ਦਾ।
ਪ੍ਰਧਾਨ ਸਾਹਿਬ, ਕੀ ਨਾਮ ਜੇ, ਕਿਹੜੀ ਜਥੇਬੰਦੀ ਹੈ ਤੇ ਅੱਜ ਕਿਸ ਮੁੱਦੇ ਨੂੰ ਲੈ ਕੇ ਆਏ ਇੱਥੇ?
ਮੇਰਾ ਨਾਮ ਰਾਜਗੁਰਿੰਦਰ ਸਿੰਘ ਘੁਮਾਣ ਹੈ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਸੂਬਾ ਆਗੂ ਹਾਂ ਮੈਂ। ਬਾਕੀ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਸਾਬਕਾ ਸੈਨਿਕ ਕਮੇਟੀ, ਤਕਰੀਬਨ ਸਾਰੀਆਂ ਜਥੇਬੰਦੀਆਂ ਅੱਜ ਇੱਥੇ ਖੜੀਆਂ ਨੇ। ਔਰ ਅੱਜ ਅਸੀਂ ਜਿਹੜਾ ਕਾਨੂੰਨ ਦੁਬਾਰਾ ਤੋਂ ਭਾਰਤ ਸਰਕਾਰ ਜਿਹੜੇ ਆਪਾਂ ਵਾਪਸ ਕਰਾ ਕੇ ਆਏ ਆ, ਉੱਥੇ ਇੱਕ ਸਾਲ ਤੋਂ ਵੱਧ ਬਹਿ ਕੇ, ਲੜ ਕੇ, ਸੱਤ ਸੌ ਤੋਂ ਵੱਧ ਸ਼ਹੀਦੀਆਂ ਕਰਾ ਕੇ ਜਿਹੜੇ ਕਾਨੂੰਨ ਵਾਪਸ ਕਰਾਏ ਨੇ, ਉਹਨਾਂ ਨੂੰ ਦੁਬਾਰਾ ਲਾਗੂ ਕਰਨ ਦੀ ਕੋਸ਼ਿਸ਼ ਸਰਕਾਰ ਫੇਰ ਕਰ ਰਹੀ ਹੈ ਦੁਬਾਰਾ ਤੋਂ। ਔਰ ਦਬਾਅ ਪਾ ਕੇ ਸਟੇਟ ਸਰਕਾਰਾਂ ਨੂੰ ਉਹ ਭੇਜੇ ਗਏ ਨੇ ਕਿ ਤੁਸੀਂ ਇਹ ਕਾਨੂੰਨ ਲਾਗੂ ਕਰੋ, ਕਿਉਂਕਿ ਪਿਛਲੀ ਵਾਰ ਇਹ ਗੱਲ ਸੀ ਵੀ ਇਹ ਸੈਂਟਰ ਲਾਗੂ ਕਰ ਹੀ ਨਹੀਂ ਸਕਦੀ, ਉਹਨਾਂ ਕਰਤੇ ਹੀ, ਪਰ ਉਹਨੂੰ ਵਾਪਸ ਕਰਾਉਣ ਲਈ ਇੰਨੀਆਂ ਸ਼ਹੀਦੀਆਂ ਹੋ ਕੇ ਆਪਾਂ ਕਰਾਏ ਤੇ ਹੁਣ ਇਹ ਨਵੇਂ ਸਿਰਿਓਂ ਉਹੀ ਲਾਗੂ ਕਰਨਾ ਚਾਹੁੰਦੇ, ਮੰਡੀਆਂ ਨੂੰ ਖਤਮ ਕਰਨਾ ਚਾਹੁੰਦੇ ਨੇ। ਉਹਦੇ ਨਾਲ ਮੰਡੀਆਂ ਖਤਮ ਹੋਣ ਨਾਲ ਏਪੀਐਮਸੀ ਐਕਟ ਖਤਮ ਕਰਨਾ ਚਾਹੁੰਦੇ ਨੇ। ਜੇ ਉਹ ਖਤਮ ਹੋ ਗਿਆ, ਇਹ ਕਾਨੂੰਨ ਲਾਗੂ ਹੋ ਗਏ, ਤੇ ਮਜ਼ਦੂਰ, ਛੋਟੇ ਵਪਾਰੀ, ਆੜ੍ਹਤੀਏ, ਕਿਸਾਨ ਸਾਰੇ ਹੀ ਖਤਮ ਹੋਣਗੇ, ਕਿਉਂਕਿ ਇਹ ਹਮਲਾ ਜਿਹੜਾ ਕੱਲਾ ਕਿਸਾਨੀ ਤੇ ਥੋੜਾ ਵਾ, ਇਹ ਤੇ ਉਸ ਰੋਟੀ ਦੇ ਦਾਣੇ ਤੇ ਉਸ ਬੁਰਕੀ ਤੇ ਹਮਲਾ ਵਾ ਜਿਹੜੀ ਕਿਸਾਨ ਦੇ ਬੱਚੇ ਦੇ ਮੂੰਹ 'ਚ ਜਾਂਦੀ ਜਾਂ ਹਰ ਇਨਸਾਨ ਦੇ ਮੂੰਹ ਦੇ ਵਿੱਚ ਜਾਂਦੀ ਆ। ਭਾਰਤ ਵਾਸੀ ਨਹੀਂ, ਪੂਰੀ ਦੁਨੀਆ ਦੇ ਵਿੱਚ ਇਹ ਇੱਕ ਐਕਸਪੈਰੀਮੈਂਟ ਇੱਥੇ ਕਰ ਰਹੇ ਨੇ ਜੇ ਵੀ ਇੱਥੇ ਕਰ ਗਏ ਤੇ ਅਸੀਂ ਸਾਰੇ ਥਾਂ ਤੇ ਕਰਾਂਗੇ, ਪਰ ਅਸੀਂ ਇਹ ਹੋਣ ਨਹੀਂ ਦਾਂਗੇ, ਕਾਨੂੰਨ ਅਸੀਂ ਲਾਗੂ ਨਹੀਂ ਹੋਣ ਦਾਂਗੇ। ਅੱਜ ਇਸੇ ਕਰਕੇ ਇਹਦੀਆਂ ਕਾਪੀਆਂ ਇੱਥੇ ਸਾੜੀਆਂ, ਪੂਰੇ ਹਿੰਦੁਸਤਾਨ 'ਚ ਸੜ ਰਹੀਆਂ ਨੇ। ਔਰ ਸ਼ਾਮ ਨੂੰ ਜਿੱਥੇ ਜਿੱਥੇ ਵੀ ਲੋਹੜੀ ਦਾ ਭੁੱਗਾ ਬਲੇਗਾ, ਜਿੱਥੇ ਬੁਰਾਈ ਨੂੰ ਲੋਕੀ ਸਾੜਨਗੇ, ਉੱਥੇ ਨਾਲ ਹੀ ਇਹ ਕਾਪੀਆਂ ਵੀ ਸਾੜਨਗੇ, ਕਿ ਅੱਜ ਦੀ ਸਭ ਤੋਂ ਵੱਡੀ ਬੁਰਾਈ ਜਿਹੜੀ ਆ, ਇਹੋ ਜਿਹੇ ਕਾਨੂੰਨ ਆ ਜਿਹੜੇ ਲੋਕਾਂ ਨੂੰ ਖਤਮ ਕਰ ਰਹੇ ਨੇ।
ਇਹ ਅਸੀਂ ਨਹੀਂ ਹੋਣ ਦਿਆਂਗੇ। ਅਸੀਂ ਕਾਰਪੋਰੇਟ ਦੇ ਚੰਗੁਲ ਦੇ ਵਿੱਚ, ਇਹ ਲੀਡਰ ਤੇ ਫਸ ਚੁੱਕੇ ਨੇ ਉਹਨਾਂ ਦੇ ਚੰਗੁਲ 'ਚ, ਕਾਰਪੋਰੇਟ ਦੇ ਪਾਰਟੀਆਂ ਵੀ ਫਸ ਚੁੱਕੀਆਂ ਨੇ, ਪਰ ਆਮ ਇਨਸਾਨਾਂ ਨੂੰ ਅਸੀਂ ਉਹਨਾਂ ਦੇ ਚੰਗੁਲ 'ਚ ਨਹੀਂ ਫਸਣ ਦਾਂਗੇ। ਇਹੋ ਜਿਹੇ ਕਾਨੂੰਨ ਜਿਹੜੇ ਪਛਾਣ ਕੇ ਇਹਨਾਂ ਨੂੰ ਤੇ ਲਾਗੂ ਨਹੀਂ ਹੋਣ ਦਾਂਗੇ। ਹੋਰ ਵੀ ਜੇ ਕੋਈ ਇਹਨਾਂ ਨੇ ਇਹੋ ਜਿਹਾ ਐਕਸ਼ਨ ਕੀਤਾ, ਉਹ ਵੀ ਨਹੀਂ ਹੋਣ ਦਿਆਂਗੇ। ਤੇ ਦੂਜੀ ਗੱਲ, ਸਾਡੀ ਜਿਹੜੀ ਡਿਮਾਂਡ ਆ ਵੀ ਡੱਲੇਵਾਲ ਸਾਹਿਬ ਉੱਥੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਨਾਲ ਕੋਈ ਪੰਜਾਬ ਸਰਕਾਰ, ਸੈਂਟਰ ਸਰਕਾਰ ਗੱਲ ਨਹੀਂ ਕਰ ਰਹੀ, ਗੱਲਾਂ ਕਰੀ ਜਾ ਰਹੇ ਨੇ। ਕੱਲ੍ਹ ਉਹਨਾਂ ਦੇ ਪ੍ਰਧਾਨ ਨੇ ਕਿਹਾ ਵੀ ਜੇ ਉਹ ਆਪਣਾ ਲਾਗੂ ਹੋ ਜਾਂਦਾ ਹੈ ਗਰੰਟੀ ਕਾਨੂੰਨ ਤੇ ਫਿਰ ਪੰਜਾਬ ਨੂੰ ਨੁਕਸਾਨ ਹੈ। ਮਤਲਬ ਜਦੋਂ ਏਕਤਾ ਦੀ ਗੱਲ ਆਉਂਦੀ, ਅੱਜ ਪਾਤੜਾਂ 'ਚ ਸਾਰੇ ਮੋਰਚਿਆਂ ਦੀ ਇਕੱਠੀ ਮੀਟਿੰਗ ਹੋ ਰਹੀ ਹੈ, ਉਹ ਤੋਂ ਪਹਿਲਾਂ ਇਹ ਬਿਆਨ ਦੇਣਾ, ਕਿਉਂਕਿ ਉਹ ਸਾਡੀ ਏਕਤਾ ਤੋਂ ਡਰਦੇ ਨੇ। ਉਹਨਾਂ ਨੂੰ ਪਤਾ ਵੀ ਇਹ ਏਕਤਾ ਜਿੱਦਣ ਹੋਊਗੀ ਉਦਣ ਹੀ ਸਾਨੂੰ ਆਪਣਾ ਪਿੱਛੇ ਕੀ ਹਟਣਾ ਪੈਣਾ, ਗੋਡੇ ਹੀ ਟੇਕਣੇ ਪੈਣੇ। ਜਿੱਦਾਂ ਇਹਨਾਂ ਪਹਿਲਾਂ ਟੇਕੇ ਸੀ ਗੋਡੇ, ਉਸ ਤਰ੍ਹਾਂ ਹੀ ਇਹਨਾਂ ਨੂੰ ਦੁਬਾਰਾ ਗੋਡੇ ਟੇਕਣੇ ਪੈਣੇ ਤੇ ਉਹ ਇੱਕ ਕੋਈ ਰੋਕ ਨਹੀਂ ਸਕਦਾ, ਕਿਉਂਕਿ ਖੁਦ ਰੱਬ ਵੀ ਸਾਡੇ ਨਾਲ ਹੈ। ਇਸ ਕਰਕੇ ਇਹਨੂੰ ਕੋਈ ਰੋਕ ਨਹੀਂ ਸਕਦਾ। ਜਿਹੜਾ ਆਪਣਾ ਜਥੇਬੰਦੀਆਂ ਦੀ ਏਕਤਾ ਅੱਜ ਹੋ ਕੇ ਰਹੇਗੀ ਔਰ ਐਡੀ ਤਕੜੀ ਹੋਏਗੀ। ਛੱਬੀ ਮਾਰਚ ਦਾ ਜਿਹੜਾ ਟਰੈਕਟਰ ਮਾਰਚ ਆ, ਉਹ ਇੰਨਾ ਕੁ ਵੱਡਾ ਭਾਰਤ 'ਚ ਹੋਏਗਾ ਕਿ ਅਸੀਂ ਸੋਚ ਰਹੇ ਹਾਂ ਵੀ ਉਹ ਮਾਰਚ ਅਸੀਂ ਕਰਾਂਗੇ ਕਿੱਥੇ, ਕਿਉਂਕਿ ਇੰਨੇ ਟਰੈਕਟਰ, ਇੰਨੇ ਲੋਕ ਸਾਨੂੰ ਕਹਿ ਰਹੇ ਨੇ, ਕੱਲਾ ਕੱਲਾ ਟਰੈਕਟਰ ਜਿਹੜਾ ਵਾ ਉਹ ਬਾਹਰ ਨਿਕਲਣਾ ਹੈ। ਤੇ ਅਸੀਂ ਸੋਚਦੇ ਵੀ ਇਹ ਸ਼ਹਿਰ ਛੋਟੇ ਪਏ ਨੇ, ਅਸੀਂ ਕਿੱਧਰ ਨੂੰ ਕਰੀਏ, ਸਾਨੂੰ ਤੇ ਜਗ੍ਹਾ ਨਹੀਂ ਲੱਭਣ ਡਈ ਵੀ ਛੱਬੀ ਦੇ ਮਾਰਚ ਅਸੀਂ ਕਰੀਏ ਕਿੱਧਰ ਨੂੰ।
ਪ੍ਰਧਾਨ ਜੀ, ਕੀ ਸਮਝਦੇ ਹੋ ਵੀ ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਵਾਅਦਾ ਕਰ ਜਾਂਦਾ ਕਿ ਕਾਨੂੰਨ ਵਾਪਸ ਲਏ ਜਾਣਗੇ, ਉਸ ਤੋਂ ਬਾਅਦ ਫਿਰ ਜਿੱਦਾਂ ਤੁਸੀਂ ਕਿਹਾ ਸਾਜ਼ਿਸ਼ ਹੋ ਰਹੀ ਹੈ, ਕੀ ਕਾਰਨ ਸਮਝਦੇ ਹੋ?
ਕਾਰਨ ਇਹੋ ਹੀ ਹੈ ਕਿ ਸੀਰੀਅਸ ਨਹੀਂ ਹੈਗੇ ਇਹ। ਸੀਰੀਅਸ ਹੈ ਸਿਰਫ ਅੰਬਾਨੀਆਂ ਅਡਾਨੀਆਂ ਨੂੰ ਫਾਇਦਾ ਪਹੁੰਚਾਉਣ ਲਈ। ਸਾਰੀਆਂ ਹੀ ਸਰਕਾਰਾਂ, ਸਾਰੀਆਂ ਹੀ ਪਾਰਟੀਆਂ, ਸਾਰੇ ਹੀ ਚਾਹੁੰਦੇ ਨੇ ਕਿ ਜਿਹੜੇ ਕਾਰਪੋਰੇਟ, ਜਿਹੜੇ ਵੱਡੇ ਵਪਾਰੀ ਨੇ, ਉਹਨਾਂ ਨੂੰ ਫਾਇਦਾ ਪਹੁੰਚਾਈਏ। ਉਹਨਾਂ ਲਈ ਜਿਹੜੇ ਕਿਸਾਨ, ਮਜ਼ਦੂਰ ਇਹ ਤੇ ਕੀੜੇ ਮਕੌੜੇ ਆ, ਮਤਲਬ ਜਾਨਵਰਾਂ ਤੋਂ ਵੀ ਥੱਲੇ ਕੀੜੇ ਮਕੌੜੇ ਇਹਨਾਂ ਨੂੰ ਸਮਝਦੇ ਵੀ ਇਹ ਇੱਥੇ ਹੀ ਰਹਿਣ, ਇੱਥੋਂ ਉੱਠ ਕੇ ਨਾ ਜਾਣ, ਕਿਉਂਕਿ ਇਹ ਪਝੱਤਰ ਸੱਤਰ ਪਝੱਤਰ ਸਾਲ ਹੋ ਗਏ ਨੇ। ਇਹ ਅੱਜ ਇੱਕ ਪਾਰਟੀ ਨੇ, ਇੱਕ ਸਰਕਾਰ ਨੇ ਨਹੀਂ ਕਰਤਾ, ਇਹ ਉਦੋਂ ਦਾ ਚੱਲਿਆ ਆ ਰਿਹਾ ਵਾ, ਹੌਲੀ ਹੌਲੀ ਕਰਦਾ ਇੱਥੇ ਤੱਕ ਪਹੁੰਚ ਗਿਆ ਕਿ ਹੁਣ ਸਾਨੂੰ ਆਵਾਜ਼ ਚੁੱਕਣੀ ਪਈ। ਜੇ ਅਸੀਂ ਪਹਿਲਾਂ ਆਵਾਜ਼ ਚੁੱਕਦੇ ਤੇ ਇਹ ਪਹਿਲਾਂ ਹੀ ਰੋਕਦਾ, ਪਰ ਹੁਣ ਵੀ ਆਵਾਜ਼ ਚੁੱਕੀ ਆ, ਦੇਰ ਆਏ ਦਰੁਸਤ ਆਏ ਆ, ਸਾਰੇ ਲੋਕਾਂ ਚੁੱਕੀ, ਸਾਰੇ ਲੋਕਾਂ ਦਾ ਸਾਨੂੰ ਸਾਥ ਹੈ। ਸੋ ਇਹ ਜਿਹੜੇ ਕਾਨੂੰਨ ਆ, ਇਹ ਤੇ ਨਹੀਂ ਲਾਗੂ ਹੋਣਗੇ ਤੇ ਇਸ ਤੋਂ ਇਲਾਵਾ ਬਾਕੀ ਵੀ ਸਾਡੀਆਂ ਮੰਗਾਂ ਪੂਰੀਆਂ ਕਰਨੀਆਂ ਪੈਣਗੀਆਂ।
प्रॉपर्टी बेचने और खरीदने के लिए संपर्क करें फेयर डील प्रॉपर्टीज।